ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਅੱਜ ਦੀ ਵੀਡੀਓ ਇੱਕਦਮ ਸੈਪਰੇਟ ਹੋਏਗੀ। ਸਾਡੀ boutique ਦੇ ਬਣੇ ਹੋਏ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦਿਖਾਵਾਂਗੇ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਤੇ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਜਿਵੇਂ ਕਿ ਸਭ ਤੋਂ ਪਹਿਲਾਂ ਬਲੈਕ ਕਲਰ ਦਾ ਸੂਟ ਆ, ਬਹੁਤ ਸੋਹਣੀ ਇਸ ਤਰ੍ਹਾਂ ਪੈਨਲਿੰਗ ਆਏਗੀ। ਕਲਰ ਤੁਸੀਂ ਚੈੱਕ ਕਰਦੇ ਜਾਓ, ਇੱਕਦਮ ਬਹੁਤ ਪਿਆਰੇ ਕਲਰ ਲੱਗੇ ਨੇ। ਇਵੇਂ ਜਿਹੜਾ ਹੈ ਪੂਰੀ ਸੂਟ ਦੀ ਲੁੱਕ ਜਾਏਗੀ, ਠੀਕ ਹੈ। ਇਹ ਪੈਨਲਿੰਗ ਹੋਏਗੀ, ਨਾਲ ਇਸ ਦੀ ਆਏਗੀ ਬਾਜੂ, ਬਹੁਤ ਹੀ ਪਿਆਰੀ ਬਾਜੂ ਦੀ ਡਿਜ਼ਾਈਨਿੰਗ ਹੋਈ ਆ। ਚੈੱਕ ਕਰਦੇ ਜਾਣਾ ਹੈ ਤੇ ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਉਹ ਪਸੰਦ ਐਜ਼ it is ਵੀ ਕਰ ਸਕਦੇ ਹੋ ਜਾਂ ਕਿਸੇ ਵੀ ਕਲਰ ਤੇ ਜਿਹੜਾ ਉਹ ਬਣਵਾ ਸਕਦੇ ਹੋ, ਠੀਕ ਹੈ। ਇਹ ਬਾਜੂ ਦੀ ਐਮਬ੍ਰੋਇਡਰੀ ਹੋਏਗੀ, ਬਹੁਤ ਸੋਹਣੀ ਇਸ ਤਰ੍ਹਾਂ ਵੇਲ ਮਿਲੇਗੀ, ਨਾਲ ਤੁਹਾਨੂੰ ਜਿਹੜਾ ਆ ਅਪਵਰਡਸ ਇੱਕ ਵੇਲ ਮਿਲੇਗੀ। ਇਸ ਤਰ੍ਹਾਂ ਆਏਗੀ ਬਾਜੂ ਦੀ ਐਮਬ੍ਰੋਇਡਰੀ ਤੇ ਨਾਲ ਤੁਹਾਨੂੰ ਪੈਨਲਿੰਗ ਮਿਲੇਗੀ, ਠੀਕ ਹੈ ਜੀ। ਬਲੈਕ ਕਲਰ ਦਾ ਸੂਟ ਆ ਸਭ ਤੋਂ ਪਹਿਲੇ, ਬਹੁਤ ਹੀ ਪਿਆਰੇ ਜਿਹੇ ਸੂਟ ਹੋਣਗੇ। ਅਗਲਾ ਸੂਟ ਬਹੁਤ ਪਿਆਰਾ ਰਸਟ ਸ਼ੇਡ ਦਾ ਹੋਏਗਾ, ਠੀਕ ਹੈ ਜੀ। ਇਹ ਵੀ ਪੈਨਲਿੰਗ ਵਾਲੀ ਹੀ ਐਮਬ੍ਰੋਇਡਰੀ ਆਏਗੀ। ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਵਾਲੀ ਐਮਬ੍ਰੋਇਡਰੀ ਮਿਲਦੀ ਪਈ ਆ, ਠੀਕ ਹੈ। ਇਸ ਦੇ ਵਿੱਚ ਮਿਰਰ ਵਰਕ ਆਏਗਾ, ਨਾਲ ਮਸਟਰਡ ਕਲਰ ਦਾ ਗ੍ਰੀਨ ਕਲਰ ਦੀ ਐਮਬ੍ਰੋਇਡਰੀ ਹੋਈ ਹੈ ਤੇ ਬਾਰਡਰ ਬਹੁਤ ਸੋਹਣਾ ਬਣਿਆ ਹੈ। ਚੈੱਕ ਕਰਦੇ ਜਾਓ ਤੁਸੀਂ ਬਾਰਡਰ ਲਾਈਨ, ਠੀਕ ਹੈ। ਬਹੁਤ ਹੀ ਪਿਆਰਾ ਬਾਰਡਰ ਲਾਈਨ ਆ ਤੇ ਇਸ ਦੇ ਵਿੱਚ ਤੁਹਾਨੂੰ ਅੰਬੀਆਂ ਦਾ ਡਿਜ਼ਾਈਨ ਮਿਲਦਾ ਪਿਆ ਹੈ, ਨਾਲ ਮਿਰਰ ਵਰਕ ਮਿਲੇਗਾ। ਇਹ ਤੁਸੀਂ ਕਿਸੇ ਵੀ ਸੂਟ ਤੇ ਜਿਹੜਾ ਉਹ ਡਿਜ਼ਾਈਨ ਕਰ ਸਕਦੇ ਹੋ, ਐਜ਼ it is ਵੀ ਤੁਸੀਂ ਇਹਨਾਂ ਸੂਟਾਂ ਨੂੰ ਜਿਹੜਾ ਉਹ ਲੈ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੋਣਗੇ ਤੇ ਇਸ ਤਰ੍ਹਾਂ ਇਸ ਦੀ ਬਾਜੂ ਹੋਏਗੀ, ਠੀਕ ਹੈ। ਬਾਜੂ ਦੀ ਐਮਬ੍ਰੋਇਡਰੀ ਵੀ ਇੱਕਦਮ ਹੈਵੀ ਲੁੱਕ ਦੀ ਆਏਗੀ ਤੇ ਸ਼ਰਟ ਦਾ ਫਰੰਟ ਵੀ ਇੱਕਦਮ ਹੈਵੀ ਲੁੱਕ ਦਾ ਆਏਗਾ। ਦੇਖੋ, ਰਸਟ ਸ਼ੇਡ ਆਏਗੀ ਨੈਕਸਟ, ਠੀਕ ਹੈ। ਤੇ ਤੁਸੀਂ ਡਿਜ਼ਾਈਨ ਜਿਹੜੇ ਦੇਖਦੇ ਜਾਣਾ। ਅਗਲਾ ਆਏਗਾ, ਇਹ ਵੀ ਰਸਟ ਟਾਈਪ ਸ਼ੇਡ ਆ, ਔਰੇਂਜ ਟਾਈਪ ਸ਼ੇਡ ਆ, ਇੱਕਦਮ pure cotton ਦਾ ਸੂਟ ਹੋਏਗਾ। ਰਾਇਮੰਡ ਜਿਹੜਾ ਇਸ ਦਾ ਫੈਬਰਿਕ ਹੋਏਗਾ, ਠੀਕ ਹੈ ਜੀ। ਰਾਇਮੰਡ ਦਾ ਇਹ ਵਾਲਾ ਸੂਟ ਆ, ਇੱਕਦਮ ਐਲੀਗੈਂਟ, ਬਹੁਤ ਪਿਆਰਾ ਸਟੱਫ ਹੁੰਦਾ ਆ ਤੇ ਇਸ ਤਰ੍ਹਾਂ ਵੇਲ ਬਣੀ ਆ, ਨਾਲ ਛੋਟੀ ਬੂਟੀ ਜਿਹੜੀ ਉਹ ਸਾਰੇ ਹੀ ਜਿਹੜੇ ਆ ਤੁਹਾਡੀ ਫਰੰਟ ਲਾਈਨ ਤੇ ਆਏਗੀ ਤੇ ਬਾਜੂ ਦੀ ਐਮਬ੍ਰੋਇਡਰੀ ਜਿਹੜੀ ਉਹ ਤੁਹਾਨੂੰ ਸੈਪਰੇਟ ਮਿਲੇਗੀ, ਠੀਕ ਹੈ। ਬਾਜੂ ਦੀ ਐਮਬ੍ਰੋਇਡਰੀ ਬਹੁਤ ਪਿਆਰੀ ਬਾਜੂ ਦੀ ਐਮਬ੍ਰੋਇਡਰੀ ਬਣੀ ਹੈ, ਚੈੱਕ ਕਰਦੇ ਜਾਣਾ ਹੈ ਤੁਸੀਂ। ਕੋਈ ਵੀ ਸੂਟ ਜਿਹੜਾ ਹੈ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਐਜ਼ it is ਜਿਹੜੇ ਅਗਰ ਤੁਸੀਂ ਸੂਟ ਲੈਂਦੇ ਹੋ ਤਾਂ ਤੁਹਾਨੂੰ ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਜਾਣਗੇ, ਠੀਕ ਹੈ। ਇਸ ਤਰ੍ਹਾਂ ਵੇਲ ਆਏਗੀ, ਛੋਟੀ ਬੂਟੀ ਆਏਗੀ, ਬਹੁਤ ਪਿਆਰਾ। ਅੱਜ ਕੱਲ੍ਹ ਛੋਟੀ ਬੂਟੀ ਦਾ ਕਾਫੀ ਟ੍ਰੈਂਡ ਚੱਲਦਾ ਪਿਆ ਆ ਤੇ ਉਸ ਦੇ ਅਕੋਰਡਿੰਗ ਤੁਸੀਂ ਜਿਹੜਾ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇੱਕਦਮ ਬ੍ਰਾਂਡਡ ਸੂਟ ਆਉਣਗੇ। ਐਮਬ੍ਰੋਇਡਰੀ ਦਾ ਵਰਕ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਐਮਬ੍ਰੋਇਡਰੀ ਦਾ ਵਰਕ ਹੋਏ, ਫਿਨਿਸ਼ਿੰਗ ਦੇ ਨਾਲ ਤੁਹਾਨੂੰ ਐਮਬ੍ਰੋਇਡਰੀ ਦਾ ਵਰਕ ਮਿਲੇਗਾ। ਇਹ ਵਾਲਾ ਹੋਏਗਾ ਰਾਇਮੰਡ ਦਾ, ਠੀਕ ਹੈ ਜੀ। ਅਗਲਾ ਬਹੁਤ ਪਿਆਰਾ ਸਟੱਫ ਆ, ਇੱਕਦਮ ਚਨੌਨ ਟਾਈਪ ਫੈਬਰਿਕ ਆਏਗਾ ਇਹ ਵਾਲਾ ਤੇ ਇਸ ਤੇ ਸਿੰਧੀ ਦੀ ਐਮਬ੍ਰੋਇਡਰੀ ਹੋਈ ਹੈ। ਨੈਕ ਲਾਈਨ ਬਹੁਤ ਪਿਆਰੀ ਬਣੀ ਆ ਤੇ ਸਾਰੇ ਹੀ ਬੂਟੇ ਆਉਣਗੇ, ਠੀਕ ਹੈ ਜੀ। ਦੇਖੋ, ਬਹੁਤ ਪਿਆਰੀ ਫਲਾਵਰਿੰਗ ਬਣੀ ਆ। ਇਸ ਤਰ੍ਹਾਂ ਸਿੰਧੀ ਦੀ ਐਮਬ੍ਰੋਇਡਰੀ ਆਏਗੀ ਤੇ ਸਾਰੀ ਹੀ ਫਰੰਟ ਤੇ ਜਿਹੜੀ ਇਸ ਤਰ੍ਹਾਂ ਤੁਹਾਨੂੰ ਐਮਬ੍ਰੋਇਡਰੀ ਦਾ ਵਰਕ ਮਿਲੇਗਾ, ਪਲੱਸ ਇਸ ਦੇ ਵਿੱਚ ਤੁਹਾਨੂੰ ਨੈਕ ਲਾਈਨ ਦੀ ਐਮਬ੍ਰੋਇਡਰੀ ਮਿਲੇਗੀ, ਠੀਕ ਹੈ। ਨੈਕ ਲਾਈਨ ਬਹੁਤ ਪਿਆਰੀ ਆ, ਠੀਕ ਹੈ ਜੀ।
ਇਹ ਵੀ ਰਸਟ ਟਾਈਪ ਸ਼ੇਡ ਹੀ ਹੋਏਗੀ। ਸ਼ੇਡਿਜ਼ ਜਿਹੜੀਆਂ ਨੇ ਕਾਫੀ ਡਿਫਰੈਂਟ ਡਿਫਰੈਂਟ ਨੇ, ਪਰ ਜਿਵੇਂ ਕਿ ਕਲਰ ਇੱਕ ਜਿਹਾ ਹੀ ਆ। ਤੇ ਤੁਸੀਂ ਕੋਈ ਵੀ ਸੂਟ ਤੇ ਕਿਸੇ ਵੀ ਕਲਰ ਤੇ ਜਿਹੜਾ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। 7814352822 ਤੇ ਤੁਸੀਂ ਜਿਹੜੀ ਉਹ ਪਿਕ ਸੈਂਡ ਕਰਨੀ ਆ ਤੇ ਰੇਟ ਅਸੀਂ ਤੁਹਾਨੂੰ ਮੈਂਸ਼ਨ ਕਰ ਦਾਂਗੇ। ਬਾਕੀ ਜਿਹੜਾ ਤੁਹਾਡੇ ਫੈਬਰਿਕ ਦੇ ਅਕੋਰਡਿੰਗ ਰੇਟ ਲੱਗੇਗਾ। ਤੁਸੀਂ ਇਸ ਦੇ ਡਿਜ਼ਾਈਨ ਚੈੱਕ ਕਰਦੇ ਜਾਣਾ, ਬਹੁਤ ਸੋਹਣਾ ਪੈਟਰਨ ਆਏਗਾ। ਅਗਲਾ ਸੂਟ ਜਿਹੜਾ ਇਹ ਜਾਰਜੱਟ 'ਚ ਹੋਏਗਾ, ਠੀਕ ਹੈ ਜੀ। ਜਾਰਜੱਟ ਦੇ ਵਿੱਚ ਕਾਰਨਰ ਫਲਾਵਰਸ ਆਉਣਗੇ, ਬਹੁਤ ਸੋਹਣਾ ਸੂਟ ਆ। ਤੇ ਇਹ ਥੋੜਾ ਜਿਹਾ ਅਨੀਅਨ ਸ਼ੇਡ ਦਾ ਜਿਹੜਾ ਉਹ ਸੂਟ ਆ, ਇਹਦੇ ਉੱਪਰ ਫਲਾਵਰਿੰਗ ਬਹੁਤ ਪਿਆਰੀ ਹੋਈ ਆ। ਇਸ ਤਰ੍ਹਾਂ ਤੁਹਾਨੂੰ ਮਲਟੀ ਕਲਰ ਦੇ ਫਲਾਵਰਸ ਮਿਲਣਗੇ। ਬਾਰਡਰ ਲਾਈਨ ਜਿਹੜੀ ਉਹ ਕਾਰਨਰ ਫਲਾਵਰਸ ਵਾਲੀ ਹੋਵੇਗੀ, ਪਲੱਸ ਇਸ ਦੇ ਵਿੱਚ ਤੁਹਾਨੂੰ ਬਾਜੂ ਦੀ ਐਮਬ੍ਰਾਇਡਰੀ ਮਿਲੇਗੀ ਸੈਪਰੇਟ ਤੋਂ, ਠੀਕ ਹੈ ਜੀ। ਬਾਜੂ ਦੀ ਵੀ ਐਮਬ੍ਰਾਇਡਰੀ ਜਿਹੜੀ ਉਹ ਨਾਲ ਕੀਤੀ ਮਿਲੇਗੀ। ਤੁਸੀਂ ਐਜ਼ it is ਵੀ ਇਹ ਵਾਲੇ ਸੂਟ ਜਿਹੜੇ ਉਹ ਲੈ ਸਕਦੇ ਜੇ। ਦੇਖਦੇ ਜਾਓ ਕਲਰ, ਦੇਖਦੇ ਜਾਓ ਸੂਟ। ਅਗਲਾ ਥੋੜਾ ਪੀਚ ਸ਼ੇਡ ਦੇ ਵਿੱਚ ਆਏਗਾ ਤਾਂ ਰੂਪੀ ਮਿਲਸ ਦਾ ਸੂਟ ਆ, ਬਹੁਤ ਪਿਆਰਾ, ਇੱਕਦਮ ਨਿਊ ਫੈਬਰਿਕ ਆ। ਇਹ ਫੈਬਰਿਕ ਜਿਹੜਾ ਹੈ ਇਹ ਥੋੜਾ ਲਿਨਨ ਟਾਈਪ ਫੈਬਰਿਕ ਹੁੰਦਾ ਆ, ਪਰ ਲਿਨਨ ਸਟੱਫ ਨਹੀਂ ਹੁੰਦਾ, ਵਿਦਆਊਟ ਲਾਈਨਿੰਗ ਸਟਿਚ ਹੋ ਜਾਂਦਾ ਆ। ਇਹ ਵੇਲ ਵਾਲਾ ਡਿਜ਼ਾਈਨ ਆਏਗਾ, ਠੀਕ ਹੈ। ਬਹੁਤ ਸੋਹਣਾ ਕੱਟ ਵਰਕ ਵਾਲੀ ਵੇਲ ਆਏਗੀ, ਫਲਾਵਰਸ ਆਉਣਗੇ ਉੱਪਰ, ਥੋੜੀ ਮੈਰੂਨ ਕਲਰ ਦੀ ਪੀਚ ਕਲਰ ਦੀ ਜਿਹੜੀ ਡਾਰਕ ਟੋਨ ਦੇ ਵਿੱਚ ਐਮਬ੍ਰਾਇਡਰੀ ਹੋਈ ਆ ਤੇ ਇਸ ਤਰ੍ਹਾਂ ਨਾਲ ਬਾਜੂ ਆਏਗੀ, ਠੀਕ ਹੈ। ਬਾਜੂ ਦੀ ਵੀ ਐਮਬ੍ਰਾਇਡਰੀ ਆਏਗੀ, ਬਹੁਤ ਸੋਹਣਾ ਕੰਮ ਆ। ਇਹ ਵਾਲੀ ਤੁਹਾਨੂੰ ਬਾਜੂ ਆਏਗੀ ਇਸ ਤਰ੍ਹਾਂ, ਠੀਕ ਹੈ। ਇਹ ਬਾਜੂ ਆਏਗੀ, ਬਹੁਤ ਪਿਆਰਾ ਡਿਜ਼ਾਈਨ ਆ, ਇੱਕਦਮ ਸਿੰਪਲ ਸੋਬਰ ਲੁੱਕ ਦਾ ਡਿਜ਼ਾਈਨ ਆਏਗਾ। ਤੁਸੀਂ ਇਹ ਸੂਟਾਂ ਨੂੰ ਐਜ਼ it is ਵੀ ਲੈ ਸਕਦੇ। ਇਹ ਬਾਰਡਰ ਲਾਈਨ ਆਏਗੀ, ਇਹ ਆਏਗੀ ਬਾਜੂ, ਠੀਕ ਹੈ ਜੀ। ਅਗਰ ਤੁਸੀਂ ਪੌਂਚਾ ਵਰਕ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਅਗਲਾ ਸੇਮ ਸਟੱਫ ਦੇ ਵਿੱਚ ਜਿਹੜਾ ਉਹ ਮਹਿੰਦੀਆ ਕਲਰ ਆਏਗਾ, ਸੇਮ ਸਟੱਫ ਦੇ ਵਿੱਚ ਆਏਗਾ ਮਹਿੰਦੀਆ ਕਲਰ। ਚੈੱਕ ਕਰਦੇ ਜਾਓ, ਬਹੁਤ ਪਿਆਰਾ, ਇੱਕਦਮ ਟ੍ਰੈਂਡਿੰਗ ਦੇ ਵਿੱਚ ਇਹ ਰਿਹਾ ਸੀਗਾ ਡਿਜ਼ਾਈਨ। ਵਿੰਟਰ ਦੇ ਵਿੱਚ ਵੀ ਕਾਫੀ ਸੂਟ ਜਿਹੜੇ ਬਣੇ ਸੀਗੇ ਤੇ ਹੁਣ ਇਹ cotton suit ਤੇ ਆਇਆ ਹੈ। ਤੇ ਇਸ ਦੀ ਜਿਹੜੀ ਉਹ ਵੇਲ ਬਹੁਤ ਸੋਹਣੀ ਹੈ, ਮਲਟੀ ਕਲਰਸ ਦੀ ਵੇਲ ਆਏਗੀ, ਨਾਲ ਫਲਾਵਰਸ ਆਉਣਗੇ ਤੇ ਇਹ ਵੇਲ ਜਿਹੜੀ ਹੈ ਤੁਹਾਨੂੰ ਉੱਪਰ ਤੱਕ ਜਾਏਗੀ, ਠੀਕ ਹੈ ਜੀ। ਪੈਨਲਿੰਗ ਆਏਗੀ, ਪਲੱਸ ਇਸ ਦੇ ਵਿੱਚ ਤੁਹਾਨੂੰ ਜਿਹੜਾ ਆ ਉਹ ਬਾਜੂ ਦੀ ਵੀ ਐਮਬ੍ਰਾਇਡਰੀ ਮਿਲੇਗੀ, ਬਹੁਤ ਸੋਹਣੀ ਬਾਜੂ ਦੀ ਐਮਬ੍ਰਾਇਡਰੀ ਹੈ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ ਬਾਜੂ ਦਾ ਵੀ। ਇਸ ਦੇ ਵਿੱਚ ਤੁਹਾਨੂੰ ਵੇਲ ਵੀ ਮਿਲੇਗੀ, ਫਲਾਵਰਸ ਵੀ ਮਿਲਣਗੇ। ਤੇ ਤੁਸੀਂ ਇੱਕ ਵਾਰੀ ਇਸ ਦੀ ਫਿਨਿਸ਼ਿੰਗ ਚੈੱਕ ਕਰੋ। ਤੁਸੀਂ ਦੇਖੋ ਫਿਨਿਸ਼ਿੰਗ, ਬਹੁਤ ਸੋਹਣੇ ਫਲਾਵਰਸ ਦੀ ਫਿਨਿਸ਼ਿੰਗ ਹੋਈ ਆ, ਬਹੁਤ ਸੋਹਣਾ ਸਟੱਫ ਆ ਤੇ ਬ੍ਰਾਂਡਡ ਸੂਟ ਹੋਣਗੇ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਡਿਜ਼ਾਈਨ ਚੈੱਕ ਕਰਦੇ ਜਾਣਾ ਆ। ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਉਹ ਬਣਵਾ ਸਕਦੇ ਹੋ ਸੂਟ। ਅਗਰ ਤੁਸੀਂ ਐਜ਼ it is ਇਹ ਵਾਲੇ ਸੂਟ ਲੈਂਦੇ ਹੋ ਤਾਂ ਤੁਹਾਨੂੰ ਜਿਹੜਾ ਵਾ ਉਹ ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਮਿਲ ਜਾਣਗੇ। ਅਗਲਾ ਜਿਹੜਾ ਉਹ ਥੋੜਾ ਜਿਹਾ ਅਨੀਅਨ ਲਾਈਟ ਸ਼ੇਡ ਆਏਗੀ, ਬਹੁਤ ਪਿਆਰਾ ਸਟੱਫ ਹੈ, ਠੀਕ ਹੈ। pure cotton ਦਾ ਸਟੱਫ ਹੋਏਗਾ ਤੇ ਸੈਂਟਰ ਪੈਨਲਿੰਗ ਹੋਏਗੀ ਜੀ ਇਹ, ਠੀਕ ਹੈ ਜੀ। ਤੇ ਕੁੜਤਾ ਟਾਈਪ ਜਿਹੜਾ ਇਹ ਸੂਟ ਬਣ ਜਾਂਦਾ ਹੈ, ਸੈਂਟਰ ਦੇ ਵਿੱਚ ਇਹ ਵੇਲ ਆਏਗੀ, ਲੰਮੀ ਚੌੜੀ ਵੇਲ ਆਏਗੀ ਤੇ ਨਾਲ ਇਸ ਦੇ ਬਾਜੂ ਦੀ ਐਮਬ੍ਰਾਇਡਰੀ ਆਏਗੀ। ਤੁਸੀਂ ਇਹਨਾਂ ਨੂੰ ਪਾਕਿਸਤਾਨੀ ਸੂਟ ਬਣਵਾ ਸਕਦੇ ਹੋ, ਠੀਕ ਹੈ ਜੀ। ਪਾਕਿਸਤਾਨੀ ਸੂਟ ਬਣਵਾ, ਫਰਸ਼ੀ ਸੂਟ ਬਣਵਾ ਸਕਦੇ ਹੋ, ਜਿਵੇਂ ਦਾ ਤੁਸੀਂ ਡਿਜ਼ਾਈਨ ਕਰਨਾ ਚਾਹੋ ਉਵੇਂ ਦਾ ਕਰਾ ਸਕਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ। ਦੇਖੋ ਤੁਸੀਂ, ਬਹੁਤ ਪਿਆਰੇ ਛੋਟੇ ਛੋਟੇ ਫਲਾਵਰਸ ਆਉਣਗੇ, ਛੋਟੇ ਫਲਾਵਰ, ਵੱਡੇ ਫਲਾਵਰ ਤੇ ਨਾਲ ਲੀਵਸ ਦੀ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੈ, ਠੀਕ ਹੈ ਜੀ। ਤੁਸੀਂ ਕਲਰ ਚੈੱਕ ਕਰਦੇ ਜਾਓ, ਕਿੰਨੇ ਪਿਆਰੇ ਲੱਗੇ। ਲਾਈਟ ਅਨੀਅਨ ਸ਼ੇਡ ਜਿਹੜੀ ਇਹ ਵਾਲੀ ਆਏਗੀ। ਅਗਲਾ ਸੂਟ ਵੀ ਇਹ ਪੀਚ ਕਲਰ ਡਾਰਕ ਆਏਗਾ ਜੀ, ਪੀਚ ਕਲਰ ਡਾਰਕ ਆਏਗਾ ਤੇ ਇਹ ਵੀ ਛੋਟੀ ਬੂਟੀ ਦਾ, ਜਿਵੇਂ ਕਾਫੀ ਟ੍ਰੈਂਡਿੰਗ ਦੇ ਵਿੱਚ ਛੋਟੀ ਬੂਟੀ ਆ, ਇਸ ਤਰ੍ਹਾਂ ਹੀ ਇਹ ਛੋਟੀ ਬੂਟੀ ਆਏਗੀ। ਸਾਰੇ ਹੀ ਫਰੰਟ ਲਾਈਨ ਤੇ ਦੇਖੋ ਕਿੰਨੀ ਪਿਆਰੀ ਬੂਟੀ ਹੈ, ਠੀਕ ਹੈ। ਇੱਕਦਮ ਲੀਵਸ ਵਾਲੀ, ਫਲਾਵਰਸ ਵਾਲੀ, ਛੋਟੇ ਵੱਡੇ ਫਲਾਵਰਸ ਦੀ ਇਸ ਤਰ੍ਹਾਂ ਤੁਹਾਨੂੰ ਬੂਟੀ ਮਿਲੇਗੀ। ਬਹੁਤ ਸੋਹਣਾ ਸੂਟ ਆ ਤੇ ਇੱਕਦਮ pure cotton ਦਾ ਸੂਟ ਹੋਏਗਾ ਤੇ ਇਹ ਸਾਰੀ ਹੀ ਡਿਜ਼ਾਈਨਿੰਗ ਤੁਹਾਨੂੰ ਜਿਹੜੀ ਆ ਉਹ ਆਏਗੀ। ਨਾਲ ਇਸ ਤੇ ਤੁਸੀਂ ਇਹਨੂੰ ਪੌਂਚਾ ਵਰਕ ਆਏਗਾ। ਬਹੁਤ ਸੋਹਣਾ ਸੂਟ ਆ, ਜਿਸ ਤਰ੍ਹਾਂ ਕਿ ਛੋਟੀ ਬੂਟੀ ਸ਼ਰਟ ਤੇ ਹੁੰਦੀ ਆ, ਬਾਜੂ ਤੇ ਹੁੰਦੀ ਆ, ਇਹ ਤੁਹਾਡੀ ਬਾਜੂ ਦੀ ਬੂਟੀ ਨਿਕਲ ਆਏਗੀ ਤੇ ਇਹ ਨਿਕਲ ਆਏਗੀ ਪੌਂਚੇ ਦੀ, ਠੀਕ ਹੈ। ਪੌਂਚੇ ਤੇ ਬਹੁਤ ਸੋਹਣੀ ਵੇਲ ਆਏਗੀ, ਬਹੁਤ ਪਿਆਰਾ ਜਿਹਾ ਸੂਟ ਬਣਦਾ ਆ। pure cotton ਦਾ ਜਿਹੜਾ ਇਹ ਸੂਟ ਹੋਏਗਾ, ਤੁਸੀਂ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਕਲਰ ਤੁਸੀਂ ਚੈੱਕ ਕਰਦੇ ਜਾਓ, ਕਿੰਨੇ ਰਾਇਲ ਸੂਟ ਨੇ, ਕਿੰਨੇ ਰਾਇਲ ਕਲਰ ਨੇ। ਅਗਲਾ ਆਏਗਾ ਕ੍ਰਸ਼ cotton ਦਾ ਸਟੱਫ ਆ, ਰੂਬੀ ਮਿਲਸ ਦਾ ਇਹ ਵਾਲਾ ਸੂਟ ਆ। ਸਭ ਤੋਂ ਪਹਿਲੇ ਤੁਸੀਂ ਇਸ ਦੀ ਸਟੈਂਪ ਚੈੱਕ ਕਰੋ, ਠੀਕ ਹੈ। ਦਾ ਰੂਬੀ ਮਿਲਸ ਦਾ ਆਏਗਾ ਸੂਟ ਤੇ ਨੈਕ ਲਾਈਨ ਬਹੁਤ ਪਿਆਰੀ ਬਣੀ ਆ, ਠੀਕ ਹੈ ਜੀ। ਇਹ ਪਰਪਲ ਸ਼ੇਡ ਆਏਗੀ, ਉੱਪਰ ਥੋੜਾ ਵਾਇਲਟ ਟਾਈਪ ਜਿਹੜੀ ਸ਼ੇਡ ਦੀ ਨੈਕ ਲਾਈਨ ਬਣੀ ਆ। ਸਿੰਗਲ ਕਲਰ ਦਾ ਤੇ ਸਿੰਗਲ ਟਾਂਕੇ ਦਾ ਕੰਮ ਹੁੰਦਾ ਆ। ਨਾਲ ਤੁਹਾਨੂੰ ਮਿਲੇਗਾ ਇਸ ਤਰ੍ਹਾਂ ਪੌਂਚਾ ਵਰਕ, ਠੀਕ ਹੈ ਜੀ। ਨਾਲ ਪੌਂਚਾ ਵਰਕ ਮਿਲੇਗਾ, ਲੰਮੀ ਚੌੜੀ ਵੇਲ ਆਏਗੀ, ਨਾਲ ਫਲਾਵਰਸ ਆਉਣਗੇ। ਇਹ ਸੇਮ ਫਲਾਵਰ ਜਿਹੜਾ ਨੈਕ ਲਾਈਨ ਤੇ ਆ, ਸੇਮ ਹੀ ਫਲਾਵਰ ਤੁਹਾਨੂੰ ਪੌਂਚੇ ਤੇ ਮਿਲੇਗਾ। ਬਾਜੂ ਵੀ ਹੈਗੀ ਆ ਤੇ ਪੌਂਚਾ ਵੀ ਹੈਗਾ ਆ, ਠੀਕ ਹੈ ਜੀ। ਐਜ਼ it is ਹੀ ਤੁਸੀਂ ਇਹ ਸੂਟ ਨੂੰ ਲੈ ਸਕਦੇ ਹੋ ਤੇ ਜਾਂ ਕਿਸੇ ਵੀ ਕਲਰ ਤੇ ਜਿਹੜਾ ਬਣਵਾ ਸਕਦੇ ਹੋ। 7814352822 ਤੇ ਜਿਹੜਾ ਆ ਉਹ ਸਾਨੂੰ ਪਿਕ ਸੈਂਡ ਕਰਨੀ ਆ ਤੇ ਰੇਟ ਅਸੀਂ ਤੁਹਾਨੂੰ ਮੈਂਸ਼ਨ ਕਰ ਦਾਂਗੇ ਤੁਹਾਡੇ ਚੋਇਸ ਦੇ ਅਕੋਰਡਿੰਗ, ਕਿੰਨੀ ਤੁਸੀਂ ਜਿਹੜੀ ਉਹ ਐਮਬ੍ਰੋਇਡਰੀ ਚਾਹੁੰਦੇ ਹੋ, ਕਿਹੜਾ ਫੈਬਰਿਕ ਚਾਹੁੰਦੇ ਹੋ, ਤੇ ਬੁਕਿੰਗ ਕਰਕੇ ਤੁਸੀਂ ਜਿਹੜਾ ਵਾ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਜੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।